ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਕਚਾਲੂ। ਤੇ ਇੱਥੇ ਮੈਂ ਦੋ ਕਚਾਲੂ ਲਏ ਸੀ ਤੇ ਆਪਾਂ ਕਚਾਲੂਆਂ ਨੂੰ ਅੱਜ ਉਬਾਲ ਲਵਾਂਗੇ ਕੁੱਕਰ ਵਿੱਚ। ਤੇ ਆਪਾਂ ਕਚਾਲੂ ਕੁੱਕਰ 'ਚ ਪਾ ਦੇਵਾਂਗੇ। ਉਸ ਤੋਂ ਬਾਅਦ ਆਪਾਂ ਪਾਣੀ ਪਾਵਾਂਗੇ। ਹਾਂਜੀ, ਆਪਾਂ ਪਾਣੀ ਪਾਤਾ। ਪਾਣੀ ਮੈਂ ਓਨਾ ਪਾਇਆ ਜਿੱਥੋਂ ਤੱਕ ਕਚਾਲੂਆਂ ਦਾ ਅੰਦਰ ਪਾਣੀ ਕਚਾਲੂ ਡੁੱਬ ਜਾਣ, ਓਨਾ ਮੈਂ ਪਾਣੀ ਪਾਇਆ। ਤੇ ਹੁਣ ਕੁੱਕਰ ਬੰਦ ਕਰਕੇ ਤੇ ਆਪਾਂ ਇਹਨਾਂ ਨੂੰ ਦੋ ਤਿੰਨ ਵਿਸਲਾਂ ਦਵਾ ਲਵਾਂਗੇ। ਹਾਂਜੀ, ਮੈਂ ਤਿੰਨ ਵਿਸਲਾਂ ਦਵਾਤੀਆਂ ਸੀ ਤੇ ਹੁਣ ਆਪਾਂ ਕਚਾਲੂਆਂ ਨੂੰ ਖੋਲ੍ਹ ਕੇ ਦੇਖ ਲਵਾਂਗੇ। ਤੇ ਆਪਾਂ ਇਹਨਾਂ ਨੂੰ ਚੈੱਕ ਇਸ ਤਰ੍ਹਾਂ ਕਰਾਂਗੇ, ਆਪਾਂ ਗਰਦ ਨੂੰ ਦਬਾ ਕੇ ਵਿੱਚ ਅੰਦਰ ਵੇਖਾਂਗੇ ਵੀ ਇਹ ਗਲ ਗਏ ਆ। ਹਾਂਜੀ, ਇਹ ਕਚਾਲੂ ਗਲ ਗਏ ਤੇ ਮੈਂ ਤਿੰਨਾਂ ਵਿਸਲਾਂ 'ਚ ਹੀ ਇਹਨਾਂ ਨੂੰ ਬਣ ਗਏ ਇਹ। ਤੇ ਹੁਣ ਆਪਾਂ ਕੱਢ ਲਵਾਂਗੇ ਠੰਡੇ ਹੋਣ ਵਾਸਤੇ। ਆਪਾਂ ਇਹਨਾਂ ਨੂੰ ਕੁੱਕਰ 'ਚੋਂ ਬਾਹਰ ਕੱਢ ਲੈਂਦੇ ਆ ਠੰਡੇ ਕਰਨ ਵਾਸਤੇ। ਤੇ ਕਚਾਲੂਆਂ 'ਚ ਪਾਉਣ ਵਾਸਤੇ ਆਪਾਂ ਸੁੱਕਾ ਮਸਾਲੇ ਨੂੰ ਭੁੰਨ ਲਵਾਂਗੇ। ਇੱਥੇ ਮੈਂ ਚਮਚਾ ਇੱਕ ਧਨੀਏ ਦਾ ਲਿਆ ਸੀ, ਕਾਲੀ ਮਿਰਚ ਆਪਾਂ ਲੈ ਲਿਆ ਸੀ ਅੱਧਾ ਚਮਚਾ, ਤੇ ਜੀਰਾ ਪਾ ਕੇ ਇਹਨਾਂ ਨੂੰ ਫਰਾਈ ਪੈਨ 'ਚ ਭੁੰਨ ਲਵਾਂਗੇ ਆਪਾਂ। ਹਾਂਜੀ, ਗੈਸ ਤੇ ਆਪਾਂ ਪੈਨ ਰੱਖ ਲਿਆ ਤੇ ਹੁਣ ਮੈਂ ਮਸਾਲਿਆਂ ਨੂੰ ਥੋੜਾ ਜਿਹਾ ਆਪਾਂ ਫਰਾਈ ਕਰ ਲਵਾਂਗੇ, ਭੁੰਨ ਲਵਾਂਗੇ। ਦੋ ਕੁ ਮਿੰਟ ਵਾਸਤੇ ਇਹਨਾਂ ਨੂੰ ਆਪਾਂ ਭੁੰਨ ਲੈਂਦੇ ਆ। ਗੈਸ ਨੂੰ ਕਰ ਦਾਂਗੇ ਬੰਦ, ਕਿਉਂਕਿ ਪੈਨ ਗਰਮ ਹੀ ਆ, ਉਨੇ ਪੈਨ ਤੇ ਹੀ ਇਹ ਭੁੰਨ ਭੁੰਨ ਹੋ ਜਾਣੇ। ਮਸਾਲੇ ਭੁੰਨ ਹੋ ਗਏ, ਹੁਣ ਮਸਾਲਿਆਂ ਨੂੰ ਆਪਾਂ ਕੁੰਡੀ 'ਚ ਪਾ ਕੇ ਤੇ ਕੁੱਟ ਲਵਾਂਗੇ ਗਰਮ ਗਰਮ ਹੀ।
ਹਾਂਜੀ, ਆਪਾਂ ਹੁਣ ਕਚਾਲੂਆਂ ਨੂੰ ਠੰਡਿਆਂ ਕਰ ਲਿਆ ਤੇ ਆਪਾਂ ਕਚਾਲੂਆਂ ਨੂੰ ਛਿੱਲ ਲਵਾਂਗੇ। ਤੇ ਦੂਸਰਾ ਵੀ ਆਪਾਂ ਇਸ ਤਰ੍ਹਾਂ ਹੀ ਛਿੱਲ ਲਵਾਂਗੇ। ਹਾਂਜੀ, ਹੁਣ ਆਪਾਂ ਕਚਾਲੂਆਂ ਨੂੰ ਕੱਟ ਲਵਾਂਗੇ। ਤੇ ਆਪਾਂ ਇਸ ਤਰ੍ਹਾਂ ਦੇ ਪੀਸ ਕਰ ਲਵਾਂਗੇ, ਛੋਟੇ ਵੀ ਨਹੀਂ ਕਰਾਂਗੇ। ਤੇ ਕਚਾਲੂਆਂ ਨੂੰ ਆਪਾਂ ਜਦੋਂ ਵੀ ਮਸਾਲਾ ਪਾਉਣਾ ਹੋਵੇ ਆਪਾਂ ਠੰਡੇ ਕਰਕੇ ਪਾਵਾਂਗੇ, ਗਰਮ 'ਚ ਨਹੀਂ ਪਾਉਣਾ ਆਪਾਂ। ਹਾਂਜੀ, ਆਪਾਂ ਕਚਾਲੂਆਂ ਨੂੰ ਕੱਟ ਲਿਆ ਤੇ ਹੁਣ ਆਪਾਂ ਪਾਵਾਂਗੇ ਇੱਕ ਚਮਚੇ ਦਾ ਚੌਥਾ ਹਿੱਸਾ ਵਾਈਟ ਨਮਕ। ਫਿਰ ਆਪਾਂ ਪਾ ਦਾਂਗੇ ਕਾਲਾ ਨਮਕ, ਲਾਲ ਮਿਰਚ ਦਾ ਪਾਊਡਰ, ਚਾਟ ਮਸਾਲਾ, ਹਰੀ ਮਿਰਚ। ਹਰੀ ਮਿਰਚ ਮੈਂ ਇੱਕ ਕੱਟ ਕੇ ਪਾਈ ਸੀ, ਤੁਸੀਂ ਆਪਣੇ ਹਿਸਾਬ ਨਾਲ ਪਾ ਲੈਣੀ। ਤੇ ਇੱਧਰ ਜਿਹੜਾ ਮੈਂ ਭੁੰਨਿਆ ਹੋਇਆ ਜੀਰਾ ਤੇ ਉਹ ਪਾ ਦੇਵਾਂਗੇ ਆਪਾਂ। ਥੋੜੀ ਜਿਹੀ ਆਪਾਂ ਚਿੱਲੀ ਪਾ ਦੇਵਾਂਗੇ। ਇਮਲੀ ਪਾ ਦਾਂਗੇ ਆਪਾਂ ਥੋੜੀ ਜਿਹੀ ਇਮਲੀ ਮੈਂ ਹੁਣੇ ਘੋਲੀ ਸੀ। ਉੱਪਰੋਂ ਦੀ ਆਪਾਂ ਨਿੰਬੂ ਨਿਚੋੜ ਦੇਵਾਂਗੇ। ਤੇ ਮਿਕਸ ਕਰਾਂਗੇ ਆਪਾਂ ਚਾਟ ਨੂੰ।
ਤੇ ਤੁਸੀਂ ਦੇਖ ਸਕਦੇ ਚਾਟ ਚਟਪਟੀ ਸਾਡੀ ਚਾਟ ਬਣ ਕੇ ਰੈਡੀ, ਬਹੁਤ ਵਧੀਆ ਚਾਟ ਬਣੀ। ਤੁਸੀਂ ਦੇਖ ਸਕਦੇ ਕਿੰਨੀ ਵਧੀਆ ਚਾਟ ਬਣ ਕੇ ਤਿਆਰ ਹੈ, ਕਰਾਰੀ ਬਣੀ ਸਾਡੀ ਚਾਟ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੁਸੀਂ ਦੇਖ ਸਕਦੇ ਚਾਟ ਸਾਡੀ ਕਿੰਨੀ ਵਧੀਆ ਬਣੀ ਆ ਤੇ ਇਸੇ ਤਰ੍ਹਾਂ ਹੀ ਆਪਾਂ ਚਾਟ ਬਣਾਉਂਦੇ ਆ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।